ਬਿਲਡਿੰਗ ਕੋਲੈਪਸ ਮਾਮਲੇ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਅਪਡੇਟ ਦੇ ਦਿੰਦੇ ਆ ਕਿ ਇਸ ਸਮੇਂ ਰੈਸਕਿਊ ਆਪਰੇਸ਼ਨ ਲਗਾਤਾਰ ਚੱਲ ਰਿਹਾ। ਲਗਾਤਾਰ ਜਿਹੜੀ ਜੇਸੀਬੀ ਮਸ਼ੀਨ ਦੇ ਨਾਲ ਇਹ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਅਗਰ ਟੀਮਾਂ ਦੀ ਗੱਲ ਕਰੀਏ ਤਾਂ ਮੋਹਾਲੀ ਪੁਲਿਸ ਹੈ, NDRF ਦੀ ਟੀਮ ਹੈ ਤੇ ਸੌ ਇੰਜੀਨੀਅਰਸ ਦੀ ਇੱਕ ਟੁਕੜੀ ਆਰਮੀ ਤੋਂ ਬੁਲਾਈ ਗਈ ਹੈ, ਜਿਹੜੀ ਇਸ ਆਪਰੇਸ਼ਨ ਨੂੰ ਟੈਕਨੀਕਲ ਤੌਰ ਦੇ ਉੱਤੇ ਜਿਹੜਾ ਪੂਰਾ ਸਿਰੇ ਚੜਾ ਰਿਹਾ, ਪੂਰਾ ਦੇਖ ਰੇਖ ਕਰ ਰਿਹਾ। ਤਾਂ ਤਸਵੀਰਾਂ ਇੱਕ ਵਾਰ ਅਸੀਂ ਲਾਈਵ ਦਿਖਾ ਦਿੰਦੇ ਹਾਂ। ਸਵੇਰੇ ਦੀਆਂ ਇਹ ਲਾਈਵ ਤਸਵੀਰਾਂ ਹੈਗੀਆਂ ਨੇ, ਜਦੋਂ ਜੇਸੀਬੀ ਦੇ ਨਾਲ ਜੋ ਉੱਪਰਲਾ ਲੈਂਟਰ ਹੈਗਾ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਲਓ, ਕਿਉਂਕਿ ਇਹ ਚਾਰ ਮੰਜ਼ਿਲਾ ਇਮਾਰਤ ਸੀਗੀ, ਜਿਹੜੇ ਤਿੰਨ ਮੰਜ਼ਿਲਾ ਦੇ ਤਮਾਮ ਲੈਂਟਰ ਸੀਗੇ ਉੱਪਰ ਡਿੱਗੇ ਤੇ ਉਹਦੇ ਨਾਲ ਜਿਹੜਾ ਇਹ ਮਲਬਾ ਬਹੁਤ ਵੱਡੇ ਪੱਧਰ ਦੇ ਉੱਤੇ ਇੱਥੇ ਜਮ੍ਹਾਂ ਹੋ ਗਿਆ, ਤਾਂ ਉਸ ਮਲਬੇ ਨੂੰ, ਉਸ ਲੈਂਟਰ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਤੁਸੀਂ ਕਿੰਨੀਆਂ ਵੱਡੀਆਂ ਵੱਡੀਆਂ ਜੇਸੀਬੀ ਮਸ਼ੀਨਾਂ ਜਿਹਦੇ ਨਾਲ ਇਸ ਪੂਰੇ ਰੈਸਕਿਊ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਇਹ ਜਿਹੜਾ ਲੈਂਟਰ ਹੈਗਾ ਇਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕੁਝ ਲੋਕ ਹਲੇ ਤੱਕ ਵੀ ਅੰਦਰ ਦਬੇ ਹੋਣ ਦੀ ਜਿਹੜੀ ਗੱਲਬਾਤ ਕਹੀ ਜਾ ਰਹੀ ਹੈ। ਪੰਜ ਜਿਹੜੇ ਨੌਜਵਾਨ ਨੇ, ਉਹਨਾਂ ਦੇ ਵਿੱਚੋਂ ਦੋ ਲੜਕੀਆਂ ਤੇ ਤਿੰਨ ਲੜਕੇ ਦੱਸੇ ਜਾ ਰਹੇ ਨੇ ਕਿ ਅੰਦਰ ਹਾਲੇ ਵੀ ਮੌਜੂਦ ਨੇ, ਹਾਲੇ ਵੀ ਉਹਨਾਂ ਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਇਹ ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ ਨੇ ਜਿਹੜੀਆਂ ਰੈਸਕਿਊ ਦੀਆਂ ਅਸੀਂ ਦਿਖਾ ਰਹੇ ਹਾਂ। ਤਾਂ ਵੱਡੇ ਪੱਧਰ ਤੇ ਉੱਤੇ ਰੈਸਕਿਊ ਚੱਲ ਰਿਹਾ, ਲੇਕਿਨ ਜਿਵੇਂ ਸਵਾਲ ਤੁਸੀਂ ਵੀ ਚੱਕੇ ਨੇ ਕਿ ਆਖਿਰਕਾਰ ਇਸ ਕੋਲੈਪਸ ਦੇ ਪਿੱਛੇ ਜ਼ਿੰਮੇਦਾਰ ਕੌਣ ਹੈ। ਹਾਲਾਂਕਿ ਬੀਐਨਐਸ ਦੀ ਧਾਰਾ ਇੱਕ ਸੌ ਪੰਜ ਦੇ ਤਹਿਤ ਮੁਕੱਦਮਾ ਵੀ ਦਰਜ ਕਰ ਲਿਆ ਗਿਆ। ਅਗਰ ਨਵੇਂ ਕਾਨੂੰਨਾਂ ਮੁਤਾਬਿਕ ਗੱਲ ਕਰੀਏ ਤਾਂ ਗੈਰ ਇਰਾਦਤਨ ਹੱਤਿਆ ਦਾ ਇਹ ਮਾਮਲਾ ਜਿਹੜਾ ਹੈਗਾ ਉਹ ਜਿਹੜਾ ਦਰਜ ਕੀਤਾ ਗਿਆ। ਤਾਂ ਹਾਲੇ ਤੱਕ ਗ੍ਰਿਫਤਾਰੀਆਂ ਨਹੀਂ ਹੋ ਸਕੀਆਂ, ਲੇਕਿਨ ਪੁਲਿਸ ਲਗਾਤਾਰ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ ਕਿ ਇਹ ਜਿਹੜੀ ਬਿਲਡਿੰਗ ਬਣਾਈ ਗਈ ਸੀ, ਕੀ ਇਹ ਬਿਲਡਿੰਗ ਬਣਾਉਣ ਨੂੰ ਦੇ ਸਮੇਂ ਨੋਰਮਸ ਦਾ ਧਿਆਨ ਰੱਖਿਆ ਗਿਆ ਸੀ? ਨਾਲ ਜੋ ਬੇਸਮੈਂਟ ਪੱਟੀ ਜਾ ਰਹੀ ਸੀ, ਉਸ ਬੇਸਮੈਂਟ ਪੱਟਣ ਦੀ ਇਜਾਜ਼ਤ ਲਈ ਗਈ ਸੀ ਕਿ ਟੈਕਨੀਕਲ ਤੌਰ ਦੇ ਉੱਤੇ ਕਿਸੇ ਤਰੀਕੇ ਦਾ ਕੋਈ ਸੁਝਾਅ ਲਿਆ ਗਿਆ ਸੀਗਾ? ਕਿਉਂਕਿ ਇਹ ਇੰਜੀਨੀਅਰਿੰਗ ਦਾ ਕੰਮ ਹੈਗਾ, ਲੇਕਿਨ ਕਿਸੇ ਵੀ ਤਰੀਕੇ ਦੇ ਇਹਤਿਆਤ ਵਰਤੇ ਨਹੀਂ ਗਏ ਸੀ, ਇਹ ਮੰਨਿਆ ਜਾ ਰਿਹਾ, ਜਿਨ੍ਹਾਂ ਦੇ ਕਰਕੇ ਇਹ ਬਿਲਡਿੰਗ ਜਿਹੜੀ ਹੈਗੀ ਆ ਉਹ ਢਹਿ ਢੇਰੀ ਧਰਾਸ਼ਾਹੀ ਹੋ ਕੇ ਡਿੱਗਦੀ ਹੋਈ ਨਜ਼ਰ ਆਈ। ਤਸਵੀਰਾਂ ਦਿਖਾ ਦਿਓ ਜ਼ਰਾ ਤਾਂ ਕਿ ਸਾਡੇ ਦਰਸ਼ਕ ਸਮਝ ਸਕਣ ਘਰ ਬੈਠੇ ਕਿ ਆਖਿਰਕਾਰ ਇਹ ਆਪਰੇਸ਼ਨ ਕਿੱਥੇ ਪਹੁੰਚਿਆ। ਹਿਮਾਚਲ ਦੀ ਦ੍ਰਿਸ਼ਟੀ ਵਰਮਾ ਜਿਹੜੀ ਆ ਉਹਨਾਂ ਦੀ ਮੌਤ ਹੋਈ ਆ। ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਵੀਹ ਸਾਲ ਉਹਨਾਂ ਦੀ ਉਮਰ ਸੀਗੀ ਤੇ ਇੱਥੇ ਉਹ ਸਟੱਡੀ ਦੇ ਲਈ ਆਏ ਹੋਏ ਸੀਗੇ। ਇਸ ਬਿਲਡਿੰਗ ਦੇ ਵਿੱਚ ਤਿੰਨ ਮੰਜ਼ਲਾਂ ਦੇ ਉੱਤੇ ਬਣੇ ਹੋਏ ਸੀ ਜਿਮ ਅਤੇ ਇੱਕ ਮੰਜ਼ਲ ਦੇ ਉੱਤੇ ਦੋ ਕਮਰਿਆਂ ਦੇ ਵਿੱਚ ਪੀਜੀ ਬਣੇ ਹੋਏ ਸੀ। ਪੀਜੀ ਦੇ ਵਿੱਚ ਕਿੰਨੇ ਲੋਕ ਰਹਿ ਰਹੇ ਸੀ, ਇਸ ਦੀ ਜਾਣਕਾਰੀ ਹਾਲੇ ਤੱਕ ਸਾਹਮਣੇ ਨਹੀਂ ਆਈ, ਲੇਕਿਨ ਜਿਮ ਦੇ ਵਿੱਚ ਜੋ ਰਜਿਸਟਰ ਮਿਲਿਆ, ਰਜਿਸਟਰ ਦੇ ਵਿੱਚੋਂ ਇਹ ਜ਼ਰੂਰ ਜਿਹੜੀ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਇਹਦੇ ਵਿੱਚ ਪੰਜ ਲੋਕ ਹਾਲੇ ਤੱਕ ਵੀ, ਪੰਜ ਨੌਜਵਾਨ ਹਾਲੇ ਤੱਕ ਵੀ ਦੱਬੇ ਹੋਏ ਨੇ, ਕਿਉਂਕਿ ਕੁਝ ਲੋਕ ਜਦੋਂ ਜਿਮ ਦੇ ਵਿੱਚ ਆਉਂਦੇ ਨੇ ਉਹ ਹਾਜ਼ਰੀ ਲਗਾ ਦਿੰਦੇ ਨੇ, ਰਜਿਸਟਰ ਦੇ ਉੱਤੇ ਐਂਟਰੀ ਕਰ ਦਿੰਦੇ ਨੇ, ਤੇ ਕੁਝ ਐਸੇ ਲੋਕ ਵੀ ਹੁੰਦੇ ਨੇ ਜੋ ਐਂਟਰੀ ਨਹੀਂ ਕਰਦੇ, ਜਿਨ੍ਹਾਂ ਦਾ ਹਾਲੇ ਤੱਕ ਸੁਭਾਵਿਕ ਤੌਰ ਤੇ ਕੋਈ ਅੰਦਾਜ਼ਾ ਹਾਲੇ ਤੱਕ ਨਹੀਂ ਲੱਗ ਰਿਹਾ। ਤੇ ਜਦੋਂ ਇਹ ਸਾਰੇ ਜਿਹੜੇ ਲੈਂਟਰ ਜਾਂ ਮਲਬਾ ਹਟਾਇਆ ਜਾਏਗਾ, ਅੰਦਰੋਂ ਪਤਾ ਲੱਗੇਗਾ ਕਿ ਆਖਿਰਕਾਰ ਕਿੰਨੇ ਲੋਕ ਫਸੇ। ਲੇਕਿਨ ਇੱਕ ਇੱਕ ਮੋਟਾ-ਮੋਟਾ ਅੰਦਾਜ਼ਾ ਜ਼ਰੂਰ ਪ੍ਰਸ਼ਾਸਨ ਵੱਲੋਂ ਲਗਾਇਆ ਗਿਆ ਕਿ ਇੱਥੇ ਪੰਜ ਲੋਕ ਫਸੇ ਹੋਏ ਨੇ। ਤਾਂ ਇਹ ਤਸਵੀਰਾਂ ਨੇ, ਸਿੱਧੀਆਂ ਲਾਈਵ ਤਸਵੀਰਾਂ, ਜੇਸੀਬੀ ਦੇ ਰਾਹੀਂ ਇਹ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਪਿੱਛੇ ਆ ਜਾਣ। ਬਿਲਕੁਲ ਜਿਹੜਾ ਇੱਥੇ ਆਪਰੇਸ਼ਨ ਜਿਹੜਾ ਹੈ ਚੱਲ ਰਿਹਾ। ਤਾਂ ਜਿਹੜੇ ਆਰਮੀ ਤੋਂ ਮੈਂ ਜਿਸ ਤਰੀਕੇ ਨਾਲ ਪਹਿਲਾਂ ਜ਼ਿਕਰ ਵੀ ਕਰ ਰਿਹਾ ਸੀ, ਜਿਹੜੇ ਤੁਹਾਨੂੰ ਇੱਥੇ ਆਰਮੀ ਤੋਂ ਦਿਖ ਰਹੇ ਨੇ ਜਵਾਨ, ਉਹ ਕੋਈ ਨਾਰਮਲ ਜਵਾਨ ਨਹੀਂ ਹੈ। ਇੰਜੀਨੀਅਰ ਟੀਮ ਜਿਹੜੀ ਹੁੰਦੀ ਹੈ, ਇੰਜੀਨੀਅਰਿੰਗ ਟੀਮ, ਉਹਦੇ ਵਿੱਚੋਂ ਸੌ ਜਿਹੜੇ ਟੌਪ ਦੇ ਇੰਜੀਨੀਅਰ ਹੈ ਉਹਨਾਂ ਨੂੰ ਇੱਥੇ ਬੁਲਾਇਆ ਗਿਆ। ਇਸ ਤਰੀਕੇ ਦੇ ਜਦੋਂ ਕਲੈਪਸ ਹੁੰਦੇ ਨੇ ਤਾਂ ਮਦਦ ਲਈ ਜਾਂਦੀ ਹੈ ਆਰਮੀ ਦੀ, ਕਿਉਂਕਿ ਜਿਹੜੇ ਇਸ ਤਰੀਕੇ ਦੇ ਆਪਰੇਸ਼ਨ ਬੜੇ ਇਹਤਿਆਤਨ ਜਿਹੜਾ ਹੈਗਾ ਉਹ ਬੜੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੇ ਜਾਂਦੇ ਨੇ। ਐਕਸਪਰਟ ਜਿਹੜੇ ਹੁੰਦੇ ਨੇ ਉਹੀ ਇਸ ਇਸ ਤਰ੍ਹਾਂ ਦੇ ਆਪਰੇਸ਼ਨ ਨੂੰ ਅੰਜਾਮ ਦੇ ਸਕਦੇ ਨੇ, ਤੇ ਇਸੇ ਕਰਕੇ ਆਰਮੀ ਦੀ ਮਦਦ ਲਈ ਗਈ। NDRF ਦੀ ਜਿਹੜੀ ਤੁਸੀਂ ਟੀਮ ਦੇਖ ਰਹੇ ਹੋ ਔਰੇਂਜ ਡਰੈਸ ਦੇ ਵਿੱਚ, ਤਾਂ ਉਹ ਜਿਹੜੀ ਟੀਮ ਹੈ ਇਸ ਤਰੀਕੇ ਦੇ ਜਿਹੜੇ ਕਲੈਪਸ ਹੁੰਦੇ ਨੇ ਜਾਂ ਕੋਈ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਆਮ ਤੌਰ ਤੇ ਇਸ ਟੀਮ ਨੂੰ ਇਸੇ ਸਥਿਤੀਆਂ ਦੇ ਲਈ ਤਿਆਰ ਕੀਤਾ ਜਾਂਦਾ ਤਾਂ ਕਿ ਜਿਹੜਾ ਹੈਗਾ ਉੱਥੇ ਜਿਹੜਾ ਇਸ ਤਰੀਕੇ ਦੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ। ਸਾਹਮਣੇ ਮੈਂ ਕਹੂੰਗਾ ਜੇਸੀਬੀ ਜਿਹੜੀ ਆਰਮੀ ਦੀ ਹੈਗੀ ਆ ਉਹ ਵੀ ਦਿਖਾ ਦਿਓ। ਉਹ ਜਿਹੜਾ ਮਲਬਾ ਹੈਗਾ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਮੁੱਖ ਤੌਰ ਤੇ ਕਹਿ ਦੋ ਕਿ ਇਹ ਤਸਵੀਰਾਂ ਨੇ, ਹਾਲਾਂਕਿ ਪੁਸ਼ਟੀ ਸਿਰਫ ਜਿਹੜੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ, ਉਹ ਇੱਕ ਲੜਕੀ ਦ੍ਰਿਸ਼ਟੀ ਵਰਮਾ, ਹਿਮਾਚਲ ਦੀ ਰਹਿਣ ਵਾਲੀ, ਵੀਹ ਸਾਲ ਉਮਰ, ਉਸ ਦੀ ਮੌਤ ਦੀ ਪੁਸ਼ਟੀ ਹਾਲੇ ਤੱਕ ਕੀਤੀ ਗਈ ਆ। ਗਨੀਮਤ ਇਹ ਵੀ ਹੈਗੀ ਆ ਕਿ ਕਿਉਂਕਿ ਸ਼ਨੀਵਾਰ ਦਾ ਦਿਨ ਹੈ, ਸ਼ਨੀਵਾਰ ਦੇ ਦਿਨ ਆਮ ਤੌਰ ਤੇ ਜਿਹੜੇ ਮੋਹਾਲੀ, ਚੰਡੀਗੜ੍ਹ ਤੋਂ, ਟਰਾਈ ਸਿਟੀ ਤੋਂ ਬਾਹਰ ਰਹਿਣ ਵਾਲੇ ਲੋਕ ਹੁੰਦੇ ਨੇ, ਜੋ ਸਟੂਡੈਂਟ ਹੁੰਦੇ ਨੇ ਜਾਂ ਫਿਰ EMPLOYEE ਹੁੰਦੇ ਨੇ, ਉਹ ਆਪਣੇ ਆਪਣੇ ਘਰਾਂ ਦੇ ਵਿੱਚ ਪਰਤ ਜਾਂਦੇ ਨੇ, ਚਲੇ ਜਾਂਦੇ ਨੇ। ਆਮ ਤੌਰ ਤੇ ਜਿਹੜੀ ਜਿਮ ਦੇ ਵਿੱਚ ਸ਼ਨੀਵਾਰ ਦੇ ਦਿਨ ਕਾਫੀ ਘੱਟ ਰਸ਼ ਹੁੰਦਾ। ਤਾਂ ਹਾਲਾਂਕਿ ਹਾਦਸਾ ਹਾਦਸਾ ਜਿਹੜਾ ਬਹੁਤ ਮੰਦਭਾਗਾ ਹਾਦਸਾ ਹੈ ਜੋ ਹੋਇਆ, ਅਗਰ ਕੋਈ ਇੱਕ ਵੀ ਜਾਨ ਖਤਰੇ 'ਚ ਤਾਂ ਉਸ ਨੂੰ ਵੀ ਬੇਹੱਦ ਜਿਹੜਾ ਮੰਦਭਾਗੀ ਘਟਨਾ ਕਿਹਾ ਜਾਂਦਾ। ਤਾਂ ਇੱਥੇ ਬਹੁਤ ਸਾਰੀਆਂ ਜ਼ਿੰਦਗੀਆਂ, ਕਹਿ ਲਓ ਕਿ ਅੱਧਾ ਦਰਜਨ ਜ਼ਿੰਦਗੀਆਂ ਇੱਥੇ ਦਾਅ ਤੇ ਲੱਗੀਆਂ ਹੋਈਆਂ ਨੇ, ਤਾਂ ਇਸ ਕਰਕੇ ਇਸ ਘਟਨਾ ਨੂੰ ਮੰਦਭਾਗੀ ਘਟਨਾ ਹੀ ਕਿਹਾ ਜਾ ਜਾ ਸਕਦਾ। ਲੇਕਿਨ ਇਸ ਤੋਂ ਵੀ ਜ਼ਿਆਦਾ ਮੰਦਭਾਗਾ ਹੋ ਸਕਦਾ ਸੀ ਅਗਰ ਇਸ ਦੇ ਵਿੱਚ ਪੀਜੀ ਦੇ ਵਿੱਚ ਲੋਕ ਹੋਰ ਰਹਿੰਦੇ ਹੋਣ ਜਾਂ ਫਿਰ ਜਿਮ ਦੇ ਵਿੱਚ ਨੌਜਵਾਨ ਹੋਰ ਆਏ ਹੋਣ ਤਾਂ ਹੋਰ ਵੀ ਜ਼ਿਆਦਾ ਵੱਡਾ ਹਾਦਸਾ ਹੋ ਸਕਦਾ ਸੀ।
ਬਿਲਕੁਲ। ਬਿਲਕੁਲ।
ਜ਼ਿੰਮੇਵਾਰੀ ਤਾਂ ਜ਼ਾਹਿਰ ਤੌਰ ਤੇ ਪ੍ਰਸ਼ਾਸਨ ਵੱਲੋਂ ਤੈਅ ਕਰਨੀ ਬਣਦੀ ਹੈ, ਕਿਉਂਕਿ ਇਹ ਜਿਹੜੀ ਬਿਲਡਿੰਗ ਤਿਆਰ ਕੀਤੀ ਗਈ ਸੀ, ਨੋਰਮਸ ਦਾ ਕਿੰਨਾ ਧਿਆਨ ਰੱਖਿਆ ਗਿਆ, ਜਾਂ ਫਿਰ ਨਾਲ ਜਿਹੜੀ ਬਿਲਡਿੰਗ ਦੇ ਵਿੱਚ ਬੇਸਮੈਂਟ ਜੋ ਪੱਟਿਆ ਜਾ ਰਿਹਾ ਸੀਗਾ, ਉਹ ਬੇਸਮੈਂਟ ਪੱਟਣ ਦੀ ਕੀ ਇਜਾਜ਼ਤ ਲਈ ਗਈ ਸੀ, ਕੀ ਸਲਾਹ ਲਈ ਗਈ ਸੀ, ਕੀ ਅਪਰੂਵਲਸ ਲਈ ਗਈਆਂ ਸੀ, ਇਹ ਵੀ ਇੱਕ ਜਾਂਚ ਦਾ ਵਿਸ਼ਾ ਬੇਹੱਦ ਜ਼ਿਆਦਾ ਇੰਪੋਰਟੈਂਟ ਇਹ ਬਣ ਜਾਂਦਾ।
ਹੂੰ ਬਿਲਕੁਲ।
ਜਦੋਂ ਇਸ ਤਰੀਕੇ ਦੇ ਕਲੈਪਸ ਹੋਏ ਹੋਣ ਤਾਂ ਉਹਦੇ ਲਈ ਜ਼ਿੰਮੇਵਾਰੀਆਂ ਤੈਅ ਕਰਨੀਆਂ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਹ ਸਿਰਫ ਇੱਕ ਬਿਲਡਿੰਗ ਨਹੀਂ ਹੈ, ਤੁਸੀਂ ਸਾਹਮਣੇ ਦੇਖੋ ਕਿ ਸੱਤ ਸੱਤ ਮੰਜ਼ਿਲਾ ਬਿਲਡਿੰਗਾਂ ਜਿਹੜੀਆਂ ਮੋਹਾਲੀ ਦੇ ਵਿੱਚ ਬਣੀਆਂ ਹੋਈਆਂ, ਦੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਬਿਲਡਿੰਗਾਂ ਬਣੀਆਂ ਹੋਈਆਂ, ਕਿ ਇਹਨਾਂ ਬਿਲਡਿੰਗਸ ਦਾ ਅਪਰੂਵਲ ਲਿਆ ਗਿਆ, ਇਹ ਵੀ ਦੇਖਣ ਵਾਲੀ ਗੱਲ ਹੈ, ਤਾਂ ਕਿ ਅਗਲੀ ਵਾਰ ਕੋਈ ਇਸ ਤਰੀਕੇ ਦੀ ਜਿਹੜੀ ਕੋਈ ਮੰਦਭਾਗੀ ਘਟਨਾ ਨਾ ਹੋਵੇ, ਕਿਸੇ ਜਿਹੜੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਨਾ ਪਾਇਆ ਜਾ ਸਕੇ।
ਬਿਲਕੁਲ। ਹੂੰ
ਇਸ ਤਰੀਕੇ ਦੇ ਜਿਹੜਾ ਇਲਾਕਾ ਹੈ Sohana ਦਾ ਇਲਾਕਾ ਹੈਗਾ, ਤਾਂ ਇਸ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੇਬਰ ਵੀ ਰਹਿੰਦੀ ਹੈ, ਕਿਉਂਕਿ ਇਸ ਏਰੀਆ ਦੇ ਵਿੱਚ ਸਸਤੇ ਪੀਜੀ ਮਿਲ ਜਾਂਦੇ ਨੇ ਤੇ ਲੋਕਾਂ ਨੂੰ ਅਫੋਰਡ ਕਰਨੇ ਸੌਖੇ ਹੁੰਦੇ, ਤਾਂ ਲੋਕ ਪ੍ਰੈਫਰ ਕਰਦੇ ਨੇ ਕਿ ਘੱਟ ਖਰਚੇ ਦੇ ਵਿੱਚ ਇੱਥੇ ਰਿਹਾ ਜਾਵੇ। ਇਸ ਕਰਕੇ ਇੱਥੇ ਇਸ ਏਰੀਆ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪੀਜੀ ਬਣਾ ਦਿੱਤੇ ਜਾਂਦੇ ਨੇ, ਜ਼ਿਆਦਾ ਤੋਂ ਜ਼ਿਆਦਾ ਲੋਕ ਦੇ ਰਹਿਣ ਦੀ ਵਿਵਸਥਾ ਕਰ ਦਿੱਤੀ ਜਾਂਦੀ ਆ।
ਹੂੰ
ਉਹ ਇਲੀਗਲ ਵਿਵਸਥਾ ਵੀ ਕਹਿ ਸਕਦੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਇਸ ਏਰੀਏ ਦੇ ਵਿੱਚ ਹੁੰਦੀ ਹੈ। ਆਮ ਤੌਰ ਤੇ ਮੋਹਾਲੀ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਜਗ੍ਹਾਵਾਂ ਨੇ ਜਿੱਥੇ ਜਿਹੜਾ ਹੈਗਾ ਸਸਤੇ ਪੀਜੀ ਬਣਾਏ ਜਾਂਦੇ ਨੇ, ਰਹਿਣ ਲਈ ਅਫੋਰਡੇਬਲ ਜਗ੍ਹਾ ਬਣਾਈਆਂ ਜਾਂਦੀਆਂ, ਉਹ ਇਲੀਗਲ ਵੀ ਹੁੰਦੀਆਂ ਕਈ ਵਾਰ।
ਜੀ। ਹੂੰ
ਇਸ ਦੀ ਵੀ ਜਾਂਚ ਮੋਹਾਲੀ ਪ੍ਰਸ਼ਾਸਨ ਨੂੰ ਕਰਨੀ ਪਏਗੀ।
ਬਿਲਕੁਲ।
ਹਾਲ ਫਿਲਹਾਲ ਦੀਆਂ ਤਸਵੀਰਾਂ
ਰਵਿੰਦਰ, ਬਣੇ ਰਹੋ ਤੁਸੀਂ ਸਾਡੇ ਨਾਲ। ਇੱਕ ਵਾਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਤਸਵੀਰਾਂ ਅਸੀਂ ਲਾਈਵ ਵਿਖਾ ਰਹੇ ਹਾਂ ਤੇ ਜੋ ਫੋਟੋ ਚੱਲ ਰਹੀ ਹੈ ਵਿਚਾਲੇ ਇਹ ਲੜਕੀ ਜਿਸ ਦੀ ਉਮਰ ਵੀਹ ਸਾਲ ਹੈ, ਹਿਮਾਚਲ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਇਸ ਦੀ ਮੌਤ ਹੋ ਚੁੱਕੀ ਹੈ। ਇਸ ਇਕੱਲੀ ਕੁੜੀ ਨੂੰ ਫਿਲਹਾਲ ਮਲਬੇ ਤੋਂ ਬਾਹਰ ਕੱਢਿਆ ਗਿਆ ਸੀ, ਪਰ ਜਦੋਂ ਇਸ ਨੂੰ ਹਸਪਤਾਲ ਲਿਜਾਂਦਾ ਜਾ ਰਿਹਾ ਸੀ ਤਾਂ ਰਾਹ ਦੇ ਵਿੱਚ ਇਸਨੇ ਦਮ ਤੋੜ ਦਿੱਤਾ। ਸੋ ਹਜੇ ਵੀ ਪੰਜ ਲੋਕਾਂ ਦੇ ਮਲਬੇ ਹੇਠ ਦਬੇ ਹੋਣ ਦਾ ਖਦਸ਼ਾ ਲਗਾਤਾਰ ਜਤਾਇਆ ਜਾ ਰਿਹਾ ਹੈ ਤੇ ਬਚਾਅ ਤੇ ਰਾਹਤ ਕਾਰਜ ਲਗਾਤਾਰ ਚੱਲ ਰਿਹਾ ਹੈ, ਪਰ ਸਵਾਲ ਕਈ ਨੇ ਇਸ ਹਾਦਸੇ ਦੇ ਨਾਲ ਜੁੜੇ ਹੋਏ। ਤੇ ਇੱਕ ਵਾਰ ਫਿਰ ਤੋਂ ਰਵਿੰਦਰ ਦਾ ਰੁਖ ਕਰਦੇ ਹਾਂ। ਰਵਿੰਦਰ, ਜਿਸ ਨਾਲ ਜਿਸ ਤਰ੍ਹਾਂ ਨਾਲ ਤੁਸੀਂ ਗੱਲ ਕੀਤੀ ਕਿ ਬਿਲਡਿੰਗ ਖੜੀ ਕੀਤੀ, ਕਿ ਬਿਲਡਿੰਗ ਖੜੀ ਕਰਨ ਵੇਲੇ ਨਿਯਮਾਂ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ, ਪਰ ਕਿਤੇ ਨਾ ਕਿਤੇ ਅਸੀਂ ਗੱਲ ਕਰੀਏ ਕਿ ਨਿਯਮਾਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਵਿੱਚ ਵੀ ਢਿੱਲ ਵਰਤੀ ਗਈ ਹੈ, ਕਿਉਂਕਿ ਉਹ ਕੋਈ ਪਹਿਲਾ ਹਾਦਸਾ ਹਾਦਸਾ ਨਹੀਂ ਹੈ ਕਿ ਬਿਲਡਿੰਗ ਡਿੱਗੀ, ਮੌਤਾਂ ਹੋ ਰਹੀਆਂ ਨੇ। ਇਸ ਤੋਂ ਪਹਿਲਾਂ ਤਮਾਮ ਅਜਿਹੇ ਹਾਦਸੇ ਵਾਪਰੇ ਨੇ। ਸਰਕਾਰਾਂ ਧਿਆਨ ਦਿੰਦੀਆਂ ਨੇ, ਉਦੋਂ ਕਹਿੰਦੀਆਂ ਨੇ ਕਿ ਅਸੀਂ ਬਿਲਡਿੰਗਾਂ ਦੀ ਜਾਂਚ ਕਰਵਾਵਾਂਗੇ, ਪਰ ਜਦੋਂ ਜਦੋਂ ਸਮਾਂ ਬੀਤਦਾ ਜਾਂਦਾ ਹੈ ਉਹ ਜਿਹੜੇ ਨਿਯਮ ਨੇ ਉਹ ਛਿੱਕੇ ਟੰਗੇ ਜਾਂਦੇ ਨੇ, ਨਿਯਮਾਂ ਨੂੰ ਸਖਤੀ ਦੇ ਨਾਲ ਲਾਗੂ ਨਹੀਂ ਕੀਤਾ ਜਾਂਦਾ।
ਉਹ ਪਿੱਛੇ ਆ
ਰਵਿੰਦਰ, ਮੈਨੂੰ ਸੁਣ ਪਾ ਰਹੇ ਹੋ?
ਬਿਲਕੁਲ, ਦੇਖੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਵੀ ਕੀਤਾ ਕਿ ਪ੍ਰਸ਼ਾਸਨ ਆਮ ਤੌਰ ਤੇ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ, ਮੰਦਭਾਗੀਆਂ ਚੀਜ਼ਾਂ ਵਰਤ ਜਾਂਦੀਆਂ ਨੇ, ਭਾਣੇ ਵਰਤ ਜਾਂਦੇ ਨੇ, ਉਹਦੇ ਦਾਅਵੇ ਜ਼ਰੂਰ ਕੀਤੇ ਜਾਂਦੇ ਨੇ ਕਿ ਅਸੀਂ ਜਾਂਚ ਕਰਾਂਗੇ, ਦੇਖਾਂਗੇ ਬਿਲਡਿੰਗਾਂ ਦੀ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਇੱਕ ਵਾਰ ਚੁੱਪ ਕਰ ਜਾਂਦਾ ਪ੍ਰਸ਼ਾਸਨ, ਜਿਹਦੇ ਕਰਕੇ ਜਿਹੜੇ ਇਲੀਗਲ ਜਿਹੜੀ ਕੰਸਟਰਕਸ਼ਨ ਕਰਨ ਵਾਲੇ ਲੋਕ ਹੁੰਦੇ ਨੇ ਉਹ ਫਿਰ ਐਕਟੀਵੇਟ ਹੋ ਜਾਂਦੇ ਨੇ, ਤਾਂ ਉਹਦੇ ਨਾਲ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ।
ਹਾਂ ਬਿਲਕੁਲ।
ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਅਸੀਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਚਾਹੇ ਲੁਧਿਆਣਾ ਹੋਵੇ, ਜਲੰਧਰ ਹੋਵੇ, ਵੱਡੇ ਸ਼ਹਿਰ ਜਿਹੜੇ ਹੈਗੇ ਨੇ, ਉਹਨਾਂ ਸ਼ਹਿਰਾਂ ਦੇ ਵਿੱਚ ਆਮ ਤੌਰ ਤੇ ਇਲੀਗਲ ਕੰਸਟਰਕਸ਼ਨ ਦੀਆਂ ਖਬਰਾਂ ਦੇਖਦੇ ਰਹਿੰਦੇ ਹਾਂ ਤੇ ਬਿਲਡਿੰਗਾਂ ਡਿੱਗਣ ਦੀ ਜਾਂ ਅੱਗ ਲੱਗਣ ਦੀਆਂ ਘਟਨਾਵਾਂ, ਇਸ ਤਰੀਕੇ ਦੀਆਂ ਘਟਨਾਵਾਂ ਆਮ ਤੌਰ ਤੇ ਅਮੂਮਨ ਸਾਹਮਣੇ ਆਉਂਦੀਆਂ ਨੇ।
ਹੂੰ
ਲੇਕਿਨ ਪ੍ਰਸ਼ਾਸਨ ਨੂੰ ਧਿਆਨ ਦੇਣਾ ਪਏਗਾ ਕਿਉਂਕਿ ਅਮੁੱਲੀਆਂ ਜ਼ਿੰਦਗੀਆਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਜ਼ਿੰਦਗੀਆਂ ਨੂੰ ਦਾਅ ਤੇ ਲਾਉਣਾ ਬੇਹੱਦ ਜ਼ਿਆਦਾ ਜਿਹੜਾ ਹੈਗਾ ਇਹ ਮੰਦਭਾਗਾ ਹੁੰਦਾ ਆਮ ਤੌਰ ਤੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਲਾਈਵ ਦਿਖਾ ਰਹੇ ਹਾਂ ਆਰਮੀ ਦੇ ਆਪਰੇਸ਼ਨ ਦੀਆਂ, ਆਰਮੀ ਦੇ ਜਿਹੜੇ ਟੌਪ ਟੌਪ ਹੰਡਰਡ ਇੰਜੀਨੀਅਰਸ ਨੇ ਉਹਨਾਂ ਦੇ ਆਪਰੇਸ਼ਨ ਦੀਆਂ ਤਸਵੀਰਾਂ, ਆਪਰੇਸ਼ਨ ਉਹਨਾਂ ਵੱਲੋਂ ਕੀਤਾ ਜਾ ਰਿਹਾ।
ਹੂੰ
ਇਸ ਤੋਂ ਇਲਾਵਾ NDRF ਦੀਆਂ ਟੀਮਾਂ ਲੱਗੀਆਂ ਹੋਈਆਂ ਨੇ, ਪੁਲਿਸ ਲੱਗੀ ਹੈ। ਪੁਲਿਸ ਦਾ ਕੰਮ ਇੱਥੇ ਸਿਰਫ ਇੰਨਾ ਕੁ ਹੁੰਦਾ ਕਿ ਲਾਅ ਐਂਡ ਆਰਡਰ ਵਿਵਸਥਾ ਨੂੰ ਬਣਾ ਕੇ ਰੱਖਣਾ, ਲੋਕ ਨੇੜੇ ਨਾ ਆਉਣ, ਇਸ ਦੇ ਕਰਕੇ ਜਿਹੜਾ ਹੈਗਾ ਬੰਦੋਬਸਤ ਕਰਨਾ।
ਹੂੰ
ਲੇਕਿਨ ਜਿਹੜਾ ਆਪਰੇਸ਼ਨ ਚਲਾਇਆ ਜਾਂਦਾ ਉਹ NDRF ਦੀ ਟੀਮ ਤੇ ਆਰਮੀ ਦੀ ਟੀਮ ਜਿਹੜੀ ਹੈਗੀ ਆ ਉਹਨਾਂ ਵੱਲੋਂ ਚਲਾਇਆ ਜਾਂਦਾ। ਤਾਂ ਇਹ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ, ਮਲਬਾ ਹਟਾਉਣ ਦਾ ਕੰਮ ਕੀਤਾ ਜਾ ਰਿਹਾ।
ਹੂੰ
ਦੇਖੋ ਤੁਸੀਂ ਅਗਰ ਚਾਰ ਬਿਲਡਿੰਗ ਜਿਹੜੀਆਂ ਚਾਰ ਫਲੋਰ ਦੀ ਜਿਹੜਾ ਮਲਬਾ ਅਗਰ ਥੱਲੇ ਡਿੱਗੇਗਾ ਤਾਂ ਉਹਦੇ ਨਾਲ ਬੇਹੱਦ ਜ਼ਿਆਦਾ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਆਮ ਤੌਰ ਤੇ ਅਮੂਮਨ ਰਹਿੰਦੀ ਹੈ, ਕਿਉਂਕਿ ਲੈਂਟਰ ਪਾਏ ਹੁੰਦੇ ਆ, ਵੱਡੇ ਵੱਡੇ ਲੈਂਟਰ ਪਾਏ ਨੇ, ਉਹਦੇ 'ਚ ਬਹੁਤ ਸਾਰਾ ਸਰੀਆ ਹੁੰਦਾ, ਬਹੁਤ ਸਾਰਾ ਸੀਮੈਂਟ ਭਰਿਆ ਹੁੰਦਾ ਤੇ ਉਹਦੇ ਕਰਕੇ ਮਜ਼ਬੂਤੀ ਕਰਨ ਦੇ ਲਈ ਜਿਹੜਾ ਇਸ ਤਰੀਕੇ ਦੇ ਲੈਂਟਰ ਜਿਹੜੇ ਪਾਏ ਜਾਂਦੇ ਆ ਉਹ ਜਦੋਂ ਡਿੱਗਦੇ ਆ ਤਾਂ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਡਿੱਗਦੇ ਆ।
ਹੂੰ
ਜਦੋਂ ਇੱਥੋਂ ਦੇ ਪ੍ਰਤੱਖਦਰਸ਼ੀ ਜਿਹੜੇ ਹੈਗੇ ਨੇ, ਜਿਹੜੇ ਆਈ ਵਿਟਨੈਸ, ਉਹ ਦੇਖਦੇ ਜਦੋਂ ਦੇਖਦੇ ਸੀ ਇਹ ਬਿਲਡਿੰਗ ਦੇਖੀ ਉਹਨਾਂ ਨੇ, ਤਾਂ ਉਹਨਾਂ ਨੇ ਇਹ ਗੱਲਬਾਤ ਤਸਦੀਕ ਕੀਤੀ, ਦੱਸਿਆ ਕਿ ਇੱਕ ਵਾਰ ਧਰਤੀ ਜਿਵੇਂ ਹਿੱਲ ਗਈ ਹੋਵੇ, ਜਿਵੇਂ ਭੁਚਾਲ ਆ ਗਿਆ ਹੋਵੇ, ਇਸ ਤਰੀਕੇ ਦੀ ਕੰਡੀਸ਼ਨ ਬਣ ਗਈ ਸੀਗੀ।
ਹੂੰ ਹੂੰ
ਆਸ-ਪਾਸ ਦੇ ਲੋਕ ਇਹ ਦੱਸਦੇ ਨੇ।
ਹਾਂ ਆ ਜੀ
ਤਾਂ ਦੇਖੋ ਤੁਸੀਂ ਇਹਦੇ ਨਾਲ ਕਿੰਨਾ ਅੰਦਰ ਜੋ ਲੋਕ ਹੈ ਉਹ ਉਹਨਾਂ ਨੂੰ ਕਿੰਨੀ ਜ਼ਿਆਦਾ ਤਕਲੀਫ ਹੋਈ ਹੋਊਗੀ।
ਆ ਠੀਕ ਹੈ ਰਵਿੰਦਰ, ਆਉਂਗੀ ਮੈਂ ਤੁਹਾਡੇ ਕੋਲੇ, ਤੁਸੀਂ ਸਾਡੇ ਨਾਲ ਬਣੇ ਰਹੋ। ਫਿਲਹਾਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤੁਹਾਡੇ ਤੋਂ ਅਸੀਂ ਪਲ ਪਲ ਦੀ ਅਪਡੇਟ ਲੈਂਦੇ ਰਹਾਂਗੇ। ਸੋ ਲਗਾਤਾਰ ਬਚਾਅ ਤੇ ਰਾਹਤ ਕਾਰਜ ਜਾਰੀ ਹੈ। ਸੋ ਲਗਾਤਾਰ ਬਚਾਅ ਤੇ ਰਾਹਤ ਕਾਰਜ ਜਾਰੀ ਹੈ, ਆਪਰੇਸ਼ਨ ਜ਼ਿੰਦਗੀ ਚਲਾਇਆ ਜਾ ਰਿਹਾ ਹੈ। ਮੌਕੇ ਤੇ NDRF ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਤੇ ਅਸੀਂ ਇਹੀ ਦੁਆਵਾਂ ਕਰਦੇ ਹਾਂ ਕਿ ਜਿਹੜੇ ਲੋਕ ਮਲਬੇ ਹੇਠਾਂ ਦੱਬੇ ਹੋਏ ਨੇ ਉਹ ਜਲਦੀ ਤੋਂ ਜਲਦੀ ਉਹਨਾਂ ਨੂੰ ਬਾਹਰ ਕੱਢਿਆ ਜਾਏ ਤੇ ਉਹ ਜਿਉਂਦੇ ਰਹਿਣ, ਸੁਖੀ ਰਹਿਣ, ਸਲਾਮਤ ਰਹਿਣ। ਇੱਕ ਬ੍ਰੇਕ ਲਈ ਰੁਕਦੇ ਹਾਂ, ਜਲਦ ਹੋਵਾਂਗੇ ਹਾਜ਼ਰ।